ਤਰਨਤਾਰਨ ਵਾਸੀਆਂ ਨੂੰ ਜਾਣੂ ਕਰਵਾਉਣਾ ਚਾਹੁੰਦੇ ਆ, ਇਹ ਲੋਟੂ ਟੋਲਾ ਜੋ ਇਹਨਾਂ ਦੇ ਗੱਲਾਂ 'ਚ ਨਾ ਆਏ, ਕਿਉਂਕਿ ਜਦੋਂ ਇਹਨਾਂ ਸਰਕਾਰ ਬਣਾਈ ਸੀ, ਅਸੀਂ ਬੱਸਾਂ ਵਿੱਚ ਇਹਨਾਂ ਪ੍ਰਚਾਰ ਕੀਤਾ ਸੀ ਕਿ ਅਸੀਂ ਇੱਕ ਤੀਜੀ ਧਿਰ ਲਿਆਈਏ ਕਿ ਜਿੰਦੇ 'ਚ ਲੋਕਾਂ ਦੇ ਜਿਹੜੇ ਆਮ ਜਨਤਾ ਪੰਜਾਬ ਦੀ ਉਹਨਾਂ ਦਾ ਭਲਾ ਹੋ ਸਕੇ। ਅਸੀਂ ਇਹਨਾਂ ਪ੍ਰਚਾਰ ਕੀਤਾ, ਪਰ ਇਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਕਿ ਪਹਿਲੇ ਸੈਸ਼ਨ ਵਿੱਚ ਅਸੀਂ ਤੁਹਾਡਾ ਹੱਲ ਕਰਾਂਗੇ, ਪਰ ਇਹਨਾਂ ਪਹਿਲੇ ਸੈਸ਼ਨ ਕੀ ਹੱਲ ਕਰਨ ਦੀ ਬਜਾਏ ਉਲਟਾ ਸਾਡੇ ਮਹਿਕਮੇ ਨਿੱਜੀਕਰਨ ਕਰਨ ਜਾ ਰਹੇ ਆ, ਸਾਡੇ ਮਹਿਕਮੇ ਨਿੱਜੀਕਰਨ ਕਰਨ ਜਾ ਰਹੇ ਆ। ਜਿਵੇਂ ਪ- ਇਹਨਾਂ ਪ- ਅੱਜ ਤੱਕ ਪੰਜਾਬ ਸਰਕਾਰ ਨੇ ਕੋਈ ਵੀ ਪੰਜਾਬ ਦੇ ਵਿੱਚ ਸਰਕਾਰੀ ਬੱਸ ਨਹੀਂ ਪਾਈ, ਉਲਟਾ ਕਿਲੋਮੀਟਰ ਦਾ ਟੈਂਡਰ ਲਿਆ ਕੇ ਜਿਹੜੇ ਕਹਿੰਦੇ ਸੀਗੇ ਪ੍ਰਾਈਵੇਟ ਘਰਾਣਾ ਖਤਮ ਕਰਾਂਗੇ, ਉਹ ਪ੍ਰਾਈਵੇਟ ਘਰਾਣੇ ਬੱਸਾਂ ਪਾ ਕੇ ਮਹਿਕਮੇ ਨੂੰ ਖੋਰਾ ਲਾਉਣ ਵਾਸਤੇ ਜਾ ਰਹੇ ਆ। ਜਿਹੜੀ ਇੱਕ ਬੱਸ ਆ ਪੈਂਤੀ ਚਾਲੀ ਲੱਖ ਰੁਪਏ ਤਿਆਰ ਹੋ ਰਹੀ ਆ, ਜੇ ਸਾਡੇ ਟੈਂਡਰ ਕਰਕੇ ਮਹਿਕਮੇ ਖਤਮ ਕਰਾਂ, ਉਹ ਬੱਸ ਇੱਕ ਕਰੋੜ ਦੇ ਉੱਤੇ ਲਾਊਗੀ। ਛੇ ਸਾਲ ਬਾਅਦ ਉਹ ਪ੍ਰਾਈਵੇਟ ਵਾਲਾ ਬੱਸ ਆਪਰੇਟਰ ਲੈ ਜਾਊਗਾ, ਪਰ ਸਾਡੇ ਕੋਈ ਵੀ ਰੂਲ ਰੈਗੂਲੇਸ਼ਨ ਨਹੀਂ ਬਣਾ ਕੇ ਸਾਨੂੰ ਮਹਿਕਮੇ ਫਾਰ ਕੀਤਾ ਰਿਹਾ ਹੈ ਤੇ ਜੋ ਸਰ- ਸਰਕਾਰੀ ਟਰਾਂਸਪੋਰਟ ਅਦਾਰਾ ਹੈ ਉਹਨੂੰ ਖਤਮ ਕਰਨ ਵਾਲੇ ਪਾਸੇ ਲੈ ਕੇ ਜਾ ਰਹੇ ਆ।
ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਸਰਕਾਰ ਕਹਿ ਰਹੀ ਹੈ ਅਸੀਂ ਬਦਲਾਅ ਬਹੁਤ ਕੀਤਾ, ਬਦਲਾਅ ਨੂੰ ਕਿਵੇਂ ਦੇਖਦੇ ਹੋ?
ਕਿਸੇ ਤਰ੍ਹਾਂ ਕੋਈ ਬਦਲਾਅ ਨਹੀਂ ਆਇਆ। ਇਹ ਮੈਂ ਤਾਂ ਕਹਿਣ ਤੋਂ ਕੋਈ ਗ੍ਰਹਿ ਨਹੀਂ ਕਰੂੰਗਾ, ਇਹ ਦੂਜੀਆਂ ਸਰਕਾਰਾਂ ਨਾਲ ਵੀ ਮਾੜੀ ਮਾੜੀ ਸਰਕਾਰ ਨਿਕਲੀ ਏ, ਕਿਉਂਕਿ ਇਹਨਾਂ ਸੱਤਾ 'ਚ ਆਉਣ ਤੋਂ ਪਹਿਲਾਂ ਬੜੇ ਕਿਹਾ ਸੀ, ਭਗਵੰਤ ਮਾਨ ਬਹੁਤ ਕਹਿੰਦਾ ਸੀ ਕਿ ਮੈਂ ਮੁੱਖ ਮੰਤਰੀ ਦਾ ਹਰਾ ਪੈਨ ਚਲਾਊਂਗਾ, ਪਰ ਹਰਾ ਪੈਨ ਨਹੀਂ ਚੱਲ ਰਿਹਾ। ਜਿੱਥੇ ਇਹ ਗੱਲ ਕਹਿ ਰਹੇ ਸੀ ਕਿ ਪਿੰਡਾਂ ਸਰਕਾਰ ਚੱਲੂਗੀ, ਪਰ ਅੱਜ ਦੀ ਜਿਹੜੀ ਸਰਕਾਰ ਏ ਉਹ ਦਿੱਲੀ ਦੇ ਹੁਕਮ ਨਾਲ ਚਲਾ ਰਿਹਾ।